ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਆ ਜਾਓ ਜਲਦੀ ਜਲਦੀ ਲਾਈਵ 'ਚ ਜੁੜ ਜਾਓ, ਕਰਦੇ ਹਾਂ ਗੱਲਾਂ ਬਾਤਾਂ ਆਪਾਂ। ਅੱਜ ਕੁਛ ਨਵਾਂ ਟੌਪਿਕ ਤੇ ਗੱਲਬਾਤ ਕਰਾਂਗੇ ਆਪਾਂ। ਆ ਜਾਓ ਕਿਸਾਨ ਵੀਰੋ, ਗੱਲਬਾਤ ਕਰੀਏ ਆਪਾਂ। ਸਤਿ ਸ਼੍ਰੀ ਅਕਾਲ ਜਿਹੜੇ ਕਿਸਾਨ ਵੀਰ ਜੁੜ ਗਏ ਨੇ ਆਪਣੇ ਨਾਲ। ਸਭ ਤੋਂ ਪਹਿਲਾਂ ਵੀਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਕਰ ਦਿਓ। ਹਾਂਜੀ ਸ਼ਰੂਤੀ ਅਹੂਜਾ, ਸਤਿ ਸ਼੍ਰੀ ਅਕਾਲ, ਹੈਲੋ। ਹਾਂਜੀ ਸ਼ਰੂਤੀ ਅਹੂਜਾ ਜੀ, ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਿੰਨੇ ਵੀਰ ਆਪਣੇ ਲਾਈਵ ਦੇ ਵਿੱਚ ਜੁੜੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਪਲੀਜ਼ ਤੇ ਵੀਡੀਓ ਨੂੰ ਲਾਈਕ ਕਰ ਦਿਓ। ਅੱਜ ਆਪਾਂ ਕੁਝ ਨਵੀਆਂ ਗੱਲਾਂ ਕਰਦੇ ਹਾਂ ਖੇਤੀਬਾੜੀ ਦੇ ਰਿਲੇਟਡ। ਸਭ ਤੋਂ ਪਹਿਲਾਂ ਜਿਵੇਂ ਪਤਾ ਹੀ ਆ, ਦੀਵਾਲੀ ਦਾ ਟਾਈਮ ਚੱਲੀ ਜਾਂਦਾ ਹਨਾ ਵੀਰੇ, ਤੇ ਕਿਹਨੇ ਕਿਹਨੇ ਦੀਵਾਲੀ ਦੀਆਂ ਸਫਾਈਆਂ ਕਰ ਲਈਆਂ? ਪਹਿਲੀ ਗੱਲ ਤਾਂ ਆਪਾਂ ਇਹੀ ਕਰਦੇ ਹਾਂ, ਦੀਵਾਲੀ ਦੀਆਂ ਸਫਾਈਆਂ ਕਿਹਨੇ ਕਿਹਨੇ ਕਰ ਲਈਆਂ ਜ਼ਰੂਰ ਦੱਸਿਓ, ਤੇ ਕਿਹਦੀ ਕਿਹਦੀ ਅਜੇ ਦੀਵਾਲੀ ਦੀ ਸਫਾਈ ਰਹਿੰਦੀ ਆ ਉਹ ਵੀ ਦੱਸਿਓ। ਤੇ ਜਿਵੇਂ ਆਪਾਂ ਹਰ ਸਾਲ ਬੋਲਦੇ ਹਾਂ ਗ੍ਰੀਨ ਦੀਵਾਲੀ ਹੈ ਨਾ, ਤੇ ਗ੍ਰੀਨ ਦੀਵਾਲੀ ਮਨਾਉਣੀ ਚਾਹੀਦੀ ਆ, ਜ਼ਰੂਰੀ ਆ। ਇਨਵਾਇਰਮੈਂਟ ਆਪਣਾ ਖਰਾਬ ਹੁੰਦਾ, ਪਟਾਕਿਆਂ ਨਾਲ ਹੁੰਦਾ ਖਰਾਬ ਤੇ ਪਰਾਲੀ ਨਾਲ ਵੀ ਖਰਾਬ ਹੁੰਦਾ। ਪਰ ਇੱਥੇ ਗੱਲ ਇਹ ਵੀ ਆ, ਆਪਾਂ ਅੱਜ ਗੱਲ ਇਹੀ ਕਰਨੀ ਆ ਵੀ ਕੀ ਪਰਾਲੀ ਦਾ ਜਿਹੜਾ ਹੱਲ ਆ ਉਹਦਾ ਕੀ ਸੋਲੂਸ਼ਨ ਲੱਭਿਆ ਜਾ ਸਕਦਾ। ਸਰਕਾਰ ਤਾਂ ਕਹਿ ਦਿੰਦੀ ਆ ਵੀ ਪਰਾਲੀ ਨੂੰ ਅੱਗ ਨਹੀਂ ਲਾਉਣੀ ਤੇ ਹੈ ਨਾ, ਤੇ ਵੀ ਪਰਾਲੀ ਨੂੰ ਅੱਗ ਨਹੀਂ ਲਾਉਣੀ, ਇਹਨੂੰ ਵੱਡੇ ਵੱਡੇ ਇੰਪਲੀਮੈਂਟਸ ਲਿਆ ਕੇ, ਮਲਚਰ ਲਿਆ ਕੇ, ਪਲਾਓ ਲਿਆ ਕੇ, ਰੂਟਾਵੀਟਰ ਜਾਂ ਸੁਪਰ ਸੀਡਰ ਲਿਆ ਕੇ ਇਹਨੂੰ ਐਂ ਖੇਤ ਦੇ ਵਿੱਚ ਮਿਕਸ ਕਰ ਲਓ। ਤੇ ਕਈ ਥਾਵਾਂ 'ਤੇ ਕਿਸਾਨ ਵੀਰਾਂ 'ਤੇ ਪਰਚੇ ਵੀ ਹੁੰਦੇ ਨੇ, ਬਹੁਤ ਵਾਰ ਹੋਏ ਨੇ, ਪਿਛਲੇ ਕਈ ਸਾਲਾਂ ਤੋਂ ਲਗਾਤਾਰ ਹੋ ਹੀ ਰਹੇ ਨੇ ਆਲਮੋਸਟ। ਤੇ ਪਰ ਆਪਾਂ ਗੱਲ ਅੱਜ ਇਹੀ ਕਰਨੀ ਆ ਵੀ ਕੀ ਪਰਾਲੀ ਦਾ ਹੱਲ ਵੱਡੇ ਵੱਡੇ ਇੰਪਲੀਮੈਂਟਸ ਨੇ ਜਾਂ ਕਹਿ ਲਓ ਵੀ ਅੱਗ ਹੀ ਪਰਾਲੀ ਦਾ ਹੱਲ ਆ। ਮੇਰਾ ਅੱਜ ਦਾ ਇਹੀ ਟੌਪਿਕ ਆ ਤੁਹਾਡੇ ਨਾਲ ਡਿਸਕਸ ਕਰਨ ਦਾ। ਸੋ ਜਿਹੜੇ ਕਿਸਾਨ ਵੀਰ ਆਪਣੇ ਨਾਲ ਜੁੜੇ ਨੇ, ਪਹਿਲਾਂ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਹਾਂਜੀ ਸਾਹਿਲ, ਹੈਲੋ ਬਾਈ ਜੀ, ਕਿੱਥੋਂ ਕਿੱਥੋਂ ਤੁਸੀਂ ਵੀਡੀਓ ਦੇਖ ਰਹੇ ਹੋ ਮੈਨੂੰ ਜ਼ਰੂਰ ਦੱਸਿਓ।
ਸਾਹਿਲ ਵੀਰੇ, ਕੀ ਭੇਜਿਆ ਮੈਨੂੰ ਪਤਾ ਨਹੀਂ ਲੱਗਿਆ ਤੁਸੀਂ ਨੇ। ਤੇ ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਅੱਜ ਆਪਾਂ ਗੱਲ ਕਰ ਰਹੇ ਹਾਂ ਵੀ ਜਿਹੜੇ ਪਰਾਲੀ ਦਾ ਮੁੱਦਾ, ਉਹਦਾ ਕੀ ਹੱਲ ਕੀਤਾ ਜਾ ਸਕਦਾ, ਇਸ ਟੌਪਿਕ ਤੇ ਆਪਾਂ ਡਿਸਕਸ਼ਨ ਕਰ ਰਹੇ ਹਾਂ। ਸਰਕਾਰ ਤਾਂ ਕਹਿੰਦੀ ਆ ਵੀ ਪਰਾਲੀ ਨੂੰ ਅੱਗ ਨਹੀਂ ਲਾਉਣੀ, ਐਸ ਐਮ ਐਸ ਨਾਲ ਵਢਾਓ ਤੇ ਆਪਣੇ ਵੱਡੇ ਵੱਡੇ ਇੰਪਲੀਮੈਂਟਸ ਨੇ, ਜਿਵੇਂ ਸੁਪਰ ਸੀਡਰ ਹੋ ਗਿਆ, ਮਲਚਰ ਹੋ ਗਿਆ, ਪਲਾਓ ਹੋ ਗਿਆ, ਉਹਨਾਂ ਦੀ ਵਰਤੋਂ ਕਰਕੇ ਤੇ ਆਪਣੇ ਪਰਾਲੀ ਨੂੰ ਖੇਤ ਵਿੱਚ ਮਿਕਸ ਕਰੋ। ਹੁਣ ਜਿਹੜੇ ਕਿਸਾਨ ਵੀਰ ਆਲੂ ਲਾਉਂਦੇ ਨੇ, ਉਹਨਾਂ ਦੇ ਲਈ ਹਰ ਦੇ ਲਈ ਸੰਭਵ ਨਹੀਂ ਹੈਗਾ ਵੀ ਉਹ ਹਰ ਤਰ੍ਹਾਂ ਦੇ ਇੰਪਲੀਮੈਂਟਸ ਖਰੀਦਣ, ਜਾਂ ਕਈ ਕਈ ਕਿਸਾਨ ਵੀਰ ਕਹਿ ਦਿੰਦੇ ਨੇ ਜਾਂ ਕਈ ਮਤਲਬ ਬੁੱਧੀਜੀਵੀ ਕਹਿ ਦਿੰਦੇ ਨੇ ਵੀ ਸੁਸਾਇਟੀਆਂ ਦੇ ਵਿੱਚ ਹੱਲ ਨੇਗੇ, ਪਰ ਸੁਸਾਇਟੀਆਂ ਦੇ ਵਿੱਚ ਸਾਰੇ ਕਿਸਾਨ ਵੀਰਾਂ ਨੂੰ ਇੰਪਲੀਮੈਂਟ ਟਾਈਮ 'ਤੇ ਅਵੇਲੇਬਲ ਨਹੀਂ ਹੁੰਦੇ, ਕਿਉਂਕਿ ਸਾਰੇ ਪਿੰਡਾਂ ਦੀਆਂ ਸੁਸਾਇਟੀਆਂ ਦੇ ਵਿੱਚ ਪਲਾਓ ਲਾ ਲਓ ਦੋ ਜਾਂ ਤਿੰਨ ਹੋਣਗੇ, ਚਾਰ ਹੋਣਗੇ, ਅਤੇ ਸੀਜ਼ਨ ਦਾ ਜ਼ੋਰ ਇਕੱਠਾ ਪੈ ਜਾਂਦਾ, ਚਾਰ ਕਿਸਾਨ ਇੱਕ ਟਾਈਮ 'ਤੇ ਯੂਜ਼ ਕਰ ਸਕਦੇ। ਹੁਣ ਕਿੰਨੇ ਕਿਸਾਨ ਨੇ ਪਿੰਡਾਂ ਦੇ ਵਿੱਚ, ਤਾਂ ਉਹਨਾਂ ਦੀ ਕਦੋਂ ਜਾ ਕੇ ਕਹਿੰਦੇ ਹੁੰਦੇ ਵਾਰੀ ਆਊਗੀ। ਇਹ ਵੀ ਚੀਜ਼ ਇੱਕ ਵੱਡਾ ਪੁਆਇੰਟ ਆ। ਸਾਰੇ ਬੰਦੇ ਖਰੀਦ ਨਹੀਂ ਸਕਦੇ, ਮਹਿੰਗੇ ਸੰਦ ਨੇ, ਮਹਿੰਗੇ ਇੰਪਲੀਮੈਂਟਸ ਨੇਗੇ ਪਲਾਓ, ਅਤੇ ਇਹਨਾਂ ਨੂੰ ਚਲਾਉਣ ਵਾਸਤੇ ਕਹਿ ਲਓ ਵੀ ਵੱਡੇ ਟਰੈਕਟਰ ਚਾਹੀਦੇ ਨੇ, ਆਮ ਟਰੈਕਟਰ ਵੀ ਨਹੀਂ ਚਲਾਉਂਦੇ ਇਹਨਾਂ ਨੂੰ। ਟੂ ਵੀਲ ਤਾਂ ਬਿਲਕੁਲ ਵੀ ਨਹੀਂ, ਪੰਜਾਹ ਹਾਰਸ ਪਾਵਰ ਦੇ ਟੂ ਵੀਲ ਤਾਂ ਚਲਾ ਹੀ ਨਹੀਂ ਸਕਦੇ ਇਹਨਾਂ ਨੂੰ, ਨਾ ਪਲਾਓ ਨੂੰ ਚਲਾ ਸਕਦੇ ਨੇ, ਨਾ ਸੁਪਰ ਸੀਡਰ ਨੂੰ ਚਲਾ ਸਕਦੇ ਨੇ, ਨਾ ਆਪਣੇ ਕਹਿ ਲਓ, ਚਲੋ ਮਲਚਰ ਮੰਨ ਲੈਂਦੇ ਹਾਂ ਵੀ ਮਲਚਰ ਜ਼ਰੂਰ ਚੱਲ ਜੂਗਾ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਵੀਰੇ, ਕਿਸਾਨ ਵੀਰੇ, ਤੁਹਾਡੇ ਅਕੋਰਡਿੰਗ ਇਸ ਚੀਜ਼ ਦਾ ਕੀ ਹੱਲ ਆ। ਠੀਕ ਆ, ਜਿੰਨੇ ਕਿਸਾਨ ਵੀਰ ਆਪਣੀ ਵੀਡੀਓ ਦੇ ਨਾਲ ਜੁੜੇ ਨੇ, ਸਾਰੇ ਵੀਡੀਓ ਨੂੰ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਜਿਨ੍ਹਾਂ ਨੇ ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ। ਆਪਾਂ ਕੱਲ੍ਹ ਤੁਹਾਨੂੰ ਨਾਲ ਵਾਅਦਾ ਕੀਤਾ ਸੀ ਵੀ ਆਪਾਂ ਸੱਤ ਵਜੇ ਲਾਈਵ ਆਵਾਂਗੇ ਤੇ ਆਪਾਂ ਸੱਤ ਵਜੇ ਲਾਈਵ ਆ ਗਏ ਹਾਂ। ਤੇ ਹੁਣ ਜਲਦੀ ਜਲਦੀ ਸਾਰੇ ਕਿਸਾਨ ਵੀਰ ਜੁੜ ਜਾਓ ਲਾਈਵ ਦੇ ਨਾਲ ਤੇ ਫਿਰ ਆਪਾਂ ਆਪਣੀ ਜਿਹੜੀ ਗੱਲਬਾਤ ਆ ਉਹ ਅੱਗੇ ਕੰਟੀਨਿਊ ਕਰੀਏ। ਕਮੈਂਟ ਜ਼ਰੂਰ ਕਰਿਓ ਤੁਸੀਂ ਕਿੱਥੋਂ ਕਿੱਥੋਂ ਲਾਈਵ ਦੇਖ ਰਹੇ ਹੋ। ਆਪਾਂ ਗੱਲ ਕਰ ਰਹੇ ਹਾਂ ਵਿੱਚ ਵੀ ਪਰਾਲੀ ਦਾ ਕੀ ਠੋਸ ਹੱਲ ਕੀ ਕੀਤਾ ਜਾ ਸਕਦਾ, ਕੀ ਵੱਡੇ ਵੱਡੇ ਇੰਪਲੀਮੈਂਟਸ ਇਹਦਾ ਹੱਲ ਨੇ ਜਿਨ੍ਹਾਂ ਦੇ ਰਾਹੀਂ ਆਪਾਂ ਪਰਾਲੀ ਖੇਤਾਂ ਦੇ ਵਿੱਚ ਮਿਕਸ ਕਰ ਸਕਦੇ ਹਾਂ, ਜਾਂ ਜਿਹੜੀ ਅੱਗ ਆ ਉਹੀ ਇਹਦਾ ਇੱਕ ਮਾਤਰ ਠੋਸ ਹੱਲ ਆ। ਤੁਹਾਡੇ ਏਰੀਏ ਦੇ ਵਿੱਚ ਪਰਾਲੀ ਦਾ ਨਿਪਟਾਰਾ ਕਿਵੇਂ ਕੀਤਾ ਜਾਂਦਾ, ਇਹ ਜ਼ਰੂਰ ਦੱਸਿਓ। ਅਤੇ ਜਿਹੜੇ ਖਾਸ ਕਰਕੇ ਆਲੂ ਦੀ ਬਿਜਾਈ ਕਰਦੇ ਨੇ ਕਿਸਾਨ ਵੀਰ, ਉਹ ਪਰਾਲੀ ਦਾ ਕੀ ਹੱਲ ਕਰਦੇ ਨੇ? ਗੱਠਾਂ ਬਣਾਉਂਦੇ ਨੇ ਮਲਚਰ ਦੇ ਨਾਲ ਪਲਾਓ ਯੂਜ਼ ਕਰਕੇ, ਪਰਾਲੀ ਦਾ ਨਿਪਟਾਰਾ ਕਰਦੇ ਨੇ ਜਾਂ ਕਿਵੇਂ ਕੀ ਕਰਦੇ ਨੇ ਉਹ? ਕਿਸਾਨ ਵੀਰੋ, ਇਸ ਚੀਜ਼ ਦਾ ਜ਼ਰੂਰ ਕਮੈਂਟ ਕਰਕੇ ਦੱਸਿਓ ਅਤੇ ਨਾਲ ਮੈਨੂੰ ਇਹ ਜ਼ਰੂਰ ਦੱਸ ਦਿਓ ਵੀ ਸਾਰਿਆਂ ਨੂੰ ਆਡੀਓ ਜਿਹੜੀ ਹੈਗੀ ਆ ਉਹ ਪ੍ਰੋਪਰ ਕਲੀਅਰ ਆ ਰਹੀ ਆ, ਨੈਟਵਰਕ ਸਹੀ ਆ ਰਿਹਾ। ਜਿੰਨੇ ਜਾਣੇ ਆਪਣੀ ਵੀਡੀਓ ਦੇ ਵਿੱਚ ਜੁੜੇ ਨੇ, ਸਾਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਲਾਈਕ ਕਰ ਦਿਓ। ਜਿੰਨੇ ਜਾਣੇ ਜੁੜੇ ਹੋਏ ਨੇ, ਸਭ ਨੇ ਲਾਈਕ ਨਹੀਂ ਕੀਤਾ ਅਜੇ ਤੱਕ, ਸੋ ਪਲੀਜ਼ ਵੀਡੀਓ ਨੂੰ ਜ਼ਰੂਰ ਲਾਈਕ ਕਰ ਦਿਓ ਵੀਰੇ। ਤੁਹਾਡਾ ਇੱਕ ਲਾਈਕ ਮੇਰਾ ਹੌਸਲਾ ਵਧਾਉਂਦਾ ਅਤੇ ਤਾਂ ਜੋ ਆਪਾਂ ਰੋਜ਼ ਲਾਈਵ ਹੋ ਕੇ ਨਵੇਂ ਨਵੇਂ ਟੋਪਿਕ 'ਤੇ ਡਿਸਕਸ਼ਨ ਜ਼ਰੂਰ ਕਰੀਏ, ਜੇ ਤੁਸੀਂ ਲਾਈਕ ਕਰਦੇ ਰਹੋਗੇ। ਹਾਂਜੀ ਵੀਰੇ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਪਰਾਲੀ ਦਾ ਕੀ ਠੋਸ ਪ੍ਰਬੰਧ ਕੀਤਾ ਜਾ ਸਕਦਾ, ਕਿਉਂਕਿ ਤੁਹਾਡੇ ਕਮੈਂਟਾਂ ਦੇ ਜ਼ਰੀਏ ਹੀ ਆਪਾਂ ਗੱਲਬਾਤ ਅੱਗੇ ਵਧਾ ਸਕਦੇ ਹਾਂ। ਐਵੇਂ ਆਪਾਂ ਅੱਗੇ ਗੱਲਬਾਤ ਇੰਨੀ ਨਹੀਂ ਲੰਬੀ ਡਿਸਕਸ਼ਨ ਕਰ ਸਕਦੇ ਇਸ ਚੀਜ਼ 'ਤੇ। ਅਤੇ ਕਿਸਾਨ ਵੀਰੋ, ਮੇਰੇ ਅਕੋਰਡਿੰਗਲੀ ਜਿਹੜੇ ਵੱਡੇ ਕਿਸਾਨ ਨੇ ਉਹ ਤਾਂ ਇਸ ਪਰਾਲੀ ਦਾ ਠੋਸ ਪ੍ਰਬੰਧ ਕਰ, ਪਰ ਜਿਹੜੇ ਆਮ ਪੰਜ ਏਕੜ ਵਾਲੇ ਜਾਂ ਛੇ ਏਕੜ ਵਾਲੇ ਜਾਂ ਦੋ ਢਾਈ ਏਕੜ ਵਾਲੇ ਜਿਹੜੇ ਕਿਸਾਨ ਨੇ, ਉਹ ਪਰਾਲੀ ਦਾ ਹੱਲ ਨਹੀਂ ਕਰ ਸਕਦੇ ਪ੍ਰੋਪਰ ਤਰੀਕੇ ਦੇ ਨਾਲ। ਉਹਨਾਂ ਨੂੰ ਕਿਤੇ ਨਾ ਕਿਤੇ ਦੂਸਰੇ ਮਤਲਬ ਦੂਸਰੇ ਕਿਸਾਨ 'ਤੇ ਲਾ ਲਓ ਜਾਂ ਦੂਸਰੇ ਭਾਈਚਾਰੇ ਦੇ ਉੱਤੇ ਡਿਪੈਂਡ ਕਰਨਾ ਪਊਗਾ, ਜਾਂ ਤਾਂ ਉਹਨਾਂ ਨੂੰ ਕਿਰਾਏ 'ਤੇ ਆਪਣੀ ਬਿਜਾਉਣੀ ਪਊਗੀ ਵੱਡੇ ਇੰਪਲੀਮੈਂਟਸ ਦੇ ਨਾਲ, ਜਾਂ ਉਹਨਾਂ ਨੂੰ ਕਹਿ ਲਓ ਵੀ ਅੱਗ ਹੀ ਉਹਨਾਂ ਲਈ ਇੱਕ ਸੋਲਿਊਸ਼ਨ ਆ। ਸੋ ਵੀਰੇ, ਤੁਸੀਂ ਆਪਦਾ ਸੁਝਾਅ ਜ਼ਰੂਰ ਦਿਓ ਅਤੇ ਜਿੰਨੇ ਵੀਰ ਆਪਣੀ ਵੀਡੀਓ ਦੇਖ ਰਹੇ ਨੇ, ਲਾਈਵ ਨੂੰ ਜ਼ਰੂਰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਕਮੈਂਟ ਕਰਕੇ ਜ਼ਰੂਰ ਦੱਸੋ ਵੀਰੇ ਤੁਸੀਂ ਕਿੱਥੋਂ ਕਿੱਥੋਂ ਜੁੜੇ ਹੋ ਵੀਡੀਓ ਦੇ ਨਾਲ ਅਤੇ ਤੁਹਾਡੇ ਅਕੋਰਡਿੰਗਲੀ ਪਰਾਲੀ ਦਾ ਕੀ ਪ੍ਰੋਪਰ ਹੱਲ ਹੈਗਾ। ਅਤੇ ਸਰਕਾਰਾਂ ਹਰ ਸਾਲ ਬੋਲਦੀਆਂ ਨੇ ਵੀ ਅੱਗ ਨਹੀਂ ਲਾਉਣੀ, ਗਰੀਨ ਦੀਵਾਲੀ ਮਨਾਓ, ਇਨਵਾਇਰਮੈਂਟ ਨੂੰ ਬਚਾਓ, ਅਤੇ ਸਰਕਾਰਾਂ ਕਦੇ ਵੀ ਰਾਵਣ ਫੂਕਣ 'ਤੇ ਰੋਕ ਪਾਬੰਦੀ ਨਹੀਂ ਲਾਉਂਦੀਆਂ। ਹਰ ਇੱਕ ਕਹਿ ਲਓ ਜ਼ਿਲ੍ਹੇ ਦੇ ਪਤਾ ਨਹੀਂ ਕਿੰਨੀਆਂ, ਜਿੰਨੀਆਂ ਤਹਿਸੀਲਾਂ ਨੇ ਉਨੀਆਂ ਤਹਿਸੀਲਾਂ ਦੇ ਵਿੱਚ ਰਾਵਣ ਫੂਕਿਆ ਜਾ ਰਿਹਾ, ਉਸ ਦੇ ਨਾਲ ਤਾਂ ਪੋਲਿਊਸ਼ਨ। ਕਿੰਨੇ ਕਿੰਨੇ ਭੱਠੇ ਨੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਨੇੜੇ ਕਿੰਨੀਆਂ ਕਿੰਨੀਆਂ ਫੈਕਟਰੀਆਂ ਨੇ, ਉੱਥੋਂ ਦਾ ਪੋਲਿਊਸ਼ਨ ਰੋਕਿਆ ਨਹੀਂ ਜਾ ਰਿਹਾ। ਬਟ ਕਿਸਾਨਾਂ ਦੀ ਵਾਰ ਨੂੰ ਸਰਕਾਰ ਹਮੇਸ਼ਾ ਆਦੇਸ਼ ਲਾ ਦਿੰਦੀ ਆ ਵੀ ਪਰਾਲੀ ਨੂੰ ਅੱਗ ਨਹੀਂ ਲਾਉਣੀ, ਇਸ ਨਾਲ ਪੋਲਿਊਸ਼ਨ ਫੈਲਦਾ। ਸੋ ਆਪਾਂ ਇਸ ਹੀ ਡਿਸਕਸ਼ਨ ਕਰ ਰਹੇ ਹਾਂ। ਸਰਕਾਰ ਵੀ ਆਪਣੀ ਜਗ੍ਹਾ ਸਹੀ ਆ ਵੀ ਪੋਲਿਊਸ਼ਨ ਫੈਲਦਾ, ਬਿਲਕੁਲ ਫੈਲਦਾ ਪਰਾਲੀ ਦੀ ਅੱਗ ਲਾਉਣ ਨਾਲ, ਬਟ ਸਰਕਾਰ ਨੇ ਅੱਜ ਤੱਕ ਆਪਾਂ ਨੂੰ ਕੋਈ ਠੋਸ ਇਸ ਦਾ ਬਦਲਾਵ ਨਹੀਂ ਦਿੱਤਾ ਵੀ ਇੱਕ ਆਮ ਜ਼ਿਮੀਂਦਾਰ ਤੱਕ, ਆਮ ਕਿਸਾਨ ਤੱਕ ਉਹ ਚੀਜ਼ ਪਹੁੰਚਦੀ ਹੋਵੇ ਅਤੇ ਸਭ ਤੋਂ ਸਸਤੇ ਕੀਮਤ 'ਤੇ ਹੋਵੇ ਉਹ, ਉਹਦੇ ਲਈ ਉਹਨੂੰ ਨਾ ਕਿਸਾਨ ਨੂੰ ਟਰੈਕਟਰ ਬਦਲਣਾ ਪਵੇ, ਨਾ ਕੋਈ ਹੋਰ ਇੰਪਲੀਮੈਂਟ ਲੈਣਾ ਪਵੇ, ਕੋਈ ਉਹਦਾ ਠੋਸ ਉਹਨੂੰ ਲੱਭ ਕੇ ਦੇਣਾ ਚਾਹੀਦਾ। ਕੋਈ ਸਿਸਟਮ ਇਹੋ ਜਿਹਾ ਲਗਾਉਣ ਵੀ ਪਰਾਲੀ ਦਾ ਨਿਪਟਾਰਾ ਵੀ ਹੋ ਜਾਵੇ ਅਤੇ ਅੱਗ ਵੀ ਨਾ ਲੱਗੇ ਅਤੇ ਜੋ ਆਪਣਾ ਕਿਸਾਨ ਆ ਉਹ ਆਪਣੀ ਅਗਲੀ ਫਸਲ ਵੀ ਬੀਜ ਸਕੇ। ਹਾਂਜੀ, ਸ਼ਰੂਤੀ ਅਹੂਜਾ, ਹੈਲ ਹੈਲੋ ਹੇ। ਤੁਸੀਂ ਪਤਾ ਨਹੀਂ ਲੱਗ ਰਿਹਾ ਮੈਨੂੰ ਵੀ ਤੁਸੀਂ ਮੁੰਡੇ ਹੋ, ਕੁੜੀ ਹੋ। ਜ਼ਰੂਰ ਦੱਸਿਓ ਕਿੱਥੋਂ ਨਾਲੇ ਕਮੈਂਟ ਕਰ ਰਹੇ ਹੋ, ਵੀਡੀਓ ਦੇਖ ਰਹੇ ਹੋ, ਜ਼ਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ। ਤੇ ਕਿਸਾਨ ਵੀਰੋ, ਦੀਵਾਲੀ ਦੀਆਂ ਸਫਾਈਆਂ ਬਾਰੇ ਜ਼ਰੂਰ ਦੱਸਿਓ ਕਿਹਨੇ ਕਿਹਨੇ ਕਰ ਲਈ। ਹਾਂਜੀ, ਅੰਕਿਤ ਖਟਾਣਾ ਖਟਾਣਾ, ਹਾਂਜੀ ਹੈਲੋ। ਕਿੱਥੋਂ ਵੀਡੀਓ ਦੇਖ ਰਹੇ ਹੋ, ਕਿੱਥੋਂ ਵੀਡੀਓ 'ਚ ਜੁੜੇ ਹੋ, ਜ਼ਰੂਰ ਦੱਸਿਓ। ਕਿਸਾਨ ਵੀਰੋ, ਅੱਜ ਦੀ ਵੀਡੀਓ ਜਿਹੜੀ ਆਪਾਂ ਲਾਈਵ ਲੈ ਕੇ ਆਏ ਹਾਂ, ਇਸ ਦੇ ਵਿੱਚ ਆਪਾਂ ਡਿਸਕਸ਼ਨ ਕਰ ਰਹੇ ਹਾਂ ਵੀ ਪਰਾਲੀ ਦਾ ਠੋਸ ਹੱਲ ਕੀ ਆ। हाँ जी अंकित खटाना, कैसे हो भाई? बढ़िया हूँ भाई, आप बताओ कैसे हो, कहाँ से हो? चैनल को सब्सक्राइब कर लो भाई, वीडियो को लाइक ज़रूर कर दो। यूपी मेरठ से, ओके भाई। आप ये भी बताना भी आप किसान हो या कोई बिजनेसमैन हो या कोई और जॉब करते हो, सभी ये ज़रूर बताना। मेरे ब्रदर अंकित खटाना, मैं पंजाब से हूँ, डिस्ट्रिक्ट मलेरकोटला, संगरूर के नियर। संगरूर हमारा डिस्ट्रिक्ट संगरूर ही था पहले, अभी मलेरकोटला हो गया। चैनल को सब्सक्राइब कर लो वीरे, जहाँ से आप वीडियो देख रहे हो कमेंट ज़रूर करना सभी, और वीडियो को लाइक ज़रूर करना। मेरे अकॉर्डिंगली वीरे, ओके अंकित खटाना फार्मिंग करते हो, अच्छी बात है वीरे, आप फार्मिंग के साथ जुड़े हो, अच्छी बात है। कौन कौन सी फसल आप वहाँ बीजते हो ये भी बताना। गेहूँ और धान और कौन सी फसल बीजते हो ये ज़रूर बताना। हमारे एरिए में ज़्यादातर कनक, जीरी या जिसको हम झोना या धान भी बोल देते हैं, आलू, मक्की, ये ज़्यादा फसलें होती हैं।
ਮੇਰੇ ਅਕੋਰਡਿੰਗਲੀ ਵੀਰੇ, ਜਿਹੜੇ ਆਪਾਂ ਪਰਾਲੀ ਦਾ ਠੋਸ ਪ੍ਰਬੰਧਨ ਕੋਈ ਵੀ ਸਰਕਾਰ ਕਰ ਨਹੀਂ ਸਕਦੀ, ਅਤੇ ਕਿਉਂਕਿ ਇਸ ਦੇ ਲਈ ਬਹੁਤ ਜ਼ਿਆਦਾ ਪੈਰਾਮੀਟਰਸ ਨੇਗੇ ਜਿਹਨਾਂ ਨੂੰ ਧਿਆਨ 'ਚ ਰੱਖਣਾ ਪਊਗਾ, ਅਤੇ ਉਹ ਕਦੇ ਵੀ ਫੁੱਲਫਿਲ ਨਹੀਂ ਹੋ ਸਕਦੇ, ਕਿਉਂਕਿ ਉਹ ਜੇ ਸਰਕਾਰਾਂ ਜੋ ਵੀ ਕਹਿੰਦੀਆਂ ਨੇ ਉਹ ਮਤਲਬ ਮੀਨਜ਼ ਵੀ ਪਰਮਾ ਪਰਾਲੀ ਦਾ ਨਿਪਟਾਰਾ ਵੱਡੀਆਂ ਵੱਡੀਆਂ ਮਸ਼ੀਨਰੀਜ਼ ਦੇ ਨਾਲ, ਵੱਡੀਆਂ ਵੱਡੀਆਂ ਮਸ਼ੀਨਰੀ ਦੇ ਵਿੱਚ ਸਿਰਫ ਵੱਡੇ ਵੱਡੇ ਫਾਰਮ ਹੀ ਪਰਾਲੀ ਦਾ ਪ੍ਰੋਪਰ ਨਿ ਨਿਪਟਾਰਾ ਕਰ ਸਕਦੇ ਆ। ਬਟ ਆਪਣੇ ਪੰਜਾਬ ਦੇ ਵਿੱਚ ਛੋਟੇ ਕਿਸਾਨ ਬਹੁਤ ਜ਼ਿਆਦਾ ਨੇ, ਪੰਜ ਕਿੱਲਿਆਂ ਵਾਲੇ, ਸੱਤ ਕਿੱਲਿਆਂ ਵਾਲੇ, ਦੋ ਚਾਰ ਕਿੱਲਿਆਂ ਵਾਲੇ ਬਹੁਤ ਜ਼ਿਆਦਾ ਨੇ। ਸੋ ਉਹਨਾਂ ਦੇ ਕੋਲ ਇੰਨੇ ਇੰਪਲੀਮੈਂਟਸ ਨਹੀਂ ਹੈਗੇ ਜਿਹੜੇ ਪਰਾਲੀ ਦਾ ਨਿਪਟਾਰਾ ਪ੍ਰੋਪਰ ਅਤੇ ਸਹੀ ਟਾਈਮ ਦੇ ਨਾਲ, ਸਹੀ ਢੰਗ ਦੇ ਨਾਲ ਕਰ ਸਕਣ। ਜੇ ਕੋਈ ਕਿਸਾਨ ਵੀ ਪਰਾਲੀ ਦਾ ਨਿਪਟਾਰਾ ਕਰਵਾਉਂਦਾ ਵੀ ਹੈ, ਕਿਰਾਏ 'ਤੇ ਲਗਾ ਲਓ, ਮੁੱਲ 'ਤੇ ਲਗਾ ਲਓ, ਤਾਂ ਉਹਨੂੰ ਛੇਤੀ ਟਾਈਮ ਦੇ ਨਾਲ ਕਹਿ ਲਓ ਇੰਪਲੀਮੈਂਟਸ ਕਿਰਾਏ ਵਾਲੇ ਵੀ ਨਹੀਂ ਮਿਲਦੇ। गन्ना, गेहूं, धान, बाजरा, मक्की। ओके ब्रदर, अभी आप मीन्स गन्ना या गेहूं बीज की बुआई होगी आपके यहाँ पे, ठीक है। ਤੋ ਦੂਜੀ ਗੱਲ ਕਰਦੇ ਹਾਂ ਵੀਰੇ, ਆਪਣੇ ਜਿਹੜੀ ਆਪਣੀ ਸਰਕਾਰ ਆ, ਸੈਂਟਰ ਦੀ ਸਰਕਾਰ ਆ ਜਾਂ ਪੰਜਾਬ ਸਰਕਾਰ ਆ, ਜਿਹੜੀਆਂ ਲੰ ਜ਼ਿਆਦਾ ਲੰਬੇ ਸਾਈਮ ਸਮਾਂ ਲੈਣ ਵਾਲੀਆਂ ਜੋ ਜੀਰੀਆਂ ਨੇਗੀਆਂ ਜਾਂ ਕਿਸਮਾਂ ਨੇਗੀਆਂ ਝੋਨੇ ਦੀਆਂ, ਉਹ ਬੰਦ ਕਰਕੇ ਬਾਸਮਤੀ ਦਾ ਰੇਟ ਆ ਉਹ ਫਿਕਸ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਆ, ਕਿਉਂਕਿ ਬਾਸਮਤੀ ਦਾ ਪਰਾਲੀ ਵੀ ਘੱਟ ਹੁੰਦੀ ਆ ਅਤੇ ਟਾਈਮ ਵੀ ਘੱਟ ਲੈਂਦੀ ਆ, ਇਸ ਨਾਲ ਪਾਣੀ ਵੀ ਬਚੂਗਾ ਅਤੇ ਆਪਣੇ ਪਰਾਲੀ ਦਾ ਵੀ, ਜੇ ਥੋੜ੍ਹੀ ਪਰਾਲੀ ਹੋਊਗੀ ਤਾਂ ਥੋੜ੍ਹਾ ਆਪਾਂ ਨੂੰ ਕਹਿੰਦੇ ਹੁੰਦੇ ਸੋਚਣਾ ਪਊਗਾ। ਜ਼ਿਆਦਾ ਪਰਾਲੀ ਦੇ ਨਿਪਟਾਰੇ ਦੇ ਲਈ ਜ਼ਿਆਦਾ ਸੋਚਣਾ ਪੈਂਦਾ। ਜਿਵੇਂ ਪੂਸਾ ਦੀ ਜਿਹੜੀ ਪਰਾਲੀ ਆ, ਉਹ ਬਹੁਤ ਜ਼ਿਆਦਾ ਪਰਾਲ ਹੁੰਦਾ, ਉਹਨੂੰ ਨਿਪਟਾਰਾ ਕਰਨ ਦੇ ਲਈ ਬਹੁਤ ਜ਼ਿਆਦਾ ਡੀਜ਼ਲ ਲੱਗੂਗਾ, ਬਹੁਤ ਜ਼ਿਆਦਾ ਇੰਪਲੀਮੈਂਟਸ ਬੜੇ ਚਾਹੀਦੇ ਨੇਗੇ। ਸੋ ਉਹਦੇ ਕਰਕੇ ਹੀ ਕਿਸਾਨ ਵੀਰ ਜ਼ਿਆਦਾਤਰ ਪੂਸਾ ਦੀ ਪਰਾਲੀ ਨੂੰ ਅੱਗ ਹੀ ਲਗਾਉਂਦੇ ਨੇ। ਅੱਗ ਲਾਉਣ ਕਰਕੇ ਸਰਕਾਰਾਂ ਕਿਸਾਨਾਂ ਦੇ ਉੱਤੇ ਪਰਚੇ ਵੀ ਦਰਜ ਕਰ ਰਹੀਆਂ ਨੇ ਕਈ ਸਾਲਾਂ ਤੋਂ। ਸੋ ਇਹ ਚੀਜ਼ਾਂ ਸੋਚਣ ਵਾਲੀਆਂ ਨੇ, ਕਿਉਂਕਿ ਨਾ ਤਾਂ ਪਰਚੇ ਹੀ ਹੱਲ ਨੇ ਕਿਸਾਨਾਂ ਨੂੰ ਠੱਲ੍ਹ ਪਾਉਣ ਦੇ ਲਈ ਅਤੇ ਨਾ ਹੀ ਪਰਾਲੀ ਦਾ। ਜੇ ਆਪਾਂ ਸਰਕਾਰ ਦੀ ਗੱਲ ਸੁਣੀਏ ਤਾਂ ਪਰਾਲੀ ਦਾ ਹੀ ਅੱਗ ਲਾਉਣਾ ਹੱਲ ਆ, ਪਰ ਇਸ ਤੋਂ ਬਿਨਾਂ ਵੀ ਕੋਈ ਸੋਲਿਡ ਹੱਲ ਆਪਣਾ ਕੋਲ ਨਹੀਂ ਹੈਗਾ। ਇਹ ਸਾਰੀਆਂ ਗੱਲਾਂ ਸਰਕਾਰ ਨੂੰ ਅਤੇ ਖੇਤੀਬਾੜੀ ਜਿਹੜਾ ਮਹਿਕਮਾ ਉਹਨੂੰ ਸੋਚਣੀਆਂ ਪੈਣੀਆਂ ਨੇ, ਤਾਂ ਹੀ ਜਾ ਕੇ ਇਹ ਕੁਛ ਇਹਦਾ ਸੋਲਿਡ ਸੋਲਿਊਸ਼ਨ ਨਿਕਲੂਗਾ, ਕਿਉਂਕਿ ਕੋਈ ਵੀ ਕਿਸਾਨ ਨਹੀਂ ਚਾਹੁੰਦਾ ਵੀ ਧਰਤੀ ਨੂੰ ਇੱਕ ਮਾਤਾ ਦਾ ਦਰਜਾ ਦਿੱਤਾ ਹੋਇਆ ਵੀ ਧਰਤੀ ਨੂੰ ਅੱਗ ਲਾਈ ਜਾਵੇ, ਪਰ ਮਜਬੂਰੀ ਬਸ ਹਰ ਕਿਸਾਨ ਨੂੰ ਅੱਗ ਜਿਹੜੇ ਵੀ ਕਿਸਾਨ ਲਾਉਂਦੇ ਨੇ ਉਹਨਾਂ ਨੂੰ ਲਾਉਣੀ ਪੈਂਦੀ ਹੈ। ਹਾਲਾਂਕਿ ਪਰਾਲੀ ਜੀਰੀ ਦੀ ਜਾਂ ਝੋਨੇ ਜਿਹੜੀ ਵੀ ਪਰਾਲੀ ਆ, ਉਹਦੇ ਵਿੱਚ ਬੇਹੱਦ ਕਹਿ ਲਓ ਤੱਤ ਹੁੰਦੇ ਨੇ ਜਿਹੜੇ ਆਪਣੀ ਜ਼ਮੀਨ ਦੇ ਲਈ ਬਹੁਤ ਗੁਣਕਾਰੀ ਹੁੰਦੇ ਨੇ। ਸੋ ਆਪਾਂ ਤੱਤਾਂ ਨੂੰ ਅਜਾਈਂ ਫੂਕ ਦਿੰਦੇ ਹਾਂ, ਉਹ ਮਜਬੂਰੀਆਂ ਹੀ ਨੇ, ਕੋਈ ਕੋਈ ਜਾਣ ਬੁੱਝ ਕੇ ਜਾਂ ਕਹਿ ਲਓ ਵੀ ਕੋਈ ਜਾਣ ਕੇ ਨਹੀਂ ਆਪਣੇ ਤੱਤਾਂ ਨੂੰ ਖਰਾਬ ਕਰਦਾ, ਜਿਹੜੇ ਖੁਰਾਕੀ ਤੱਤ ਨੇ ਜ਼ਮੀਨ ਦੇ।
ਚਲੋ ਕਿਸਾਨ ਵੀਰੋ, ਫੇਰ ਲਾਈਵ ਹੁੰਨੇ ਆ। ਤੇ ਹੁਣ ਆਪਾਂ ਥੋੜ੍ਹਾ ਜਿਹਾ ਲਾਈਵ ਕੁਛ ਟਾਈਮ ਦੇ ਲਈ ਬੰਦ ਕਰਦੇ ਹਾਂ, ਫੇਰ ਲਾਈਵ ਚਲਾਵਾਂਗੇ। ਠੀਕ ਹੈ ਜੀ, ਬਾਅਦ 'ਚ ਲਾਈਵ ਹੁੰਨੇ ਆ, ਜਦ ਤੱਕ ਤੁਸੀਂ ਸਾਰੇ ਵਿਹਲੇ ਹੋ ਜਾਓ ਕੰਮ ਕਾਰ ਕਰਕੇ। ਓਕੇ ਜੀ, ਧੰਨਵਾਦ।